ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ AjjDeMudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਇਸ ਵਾਰ ਦੀਵਾਲੀ 2 ਦਿਨ ਦੀ ਹੈ, ਪਰ ਪਹਿਲੇ ਦਿਨ ਦੀ ਦੀਵਾਲੀ ਨੇ ਹੀ ਪੰਜਾਬ ਦੇ ਹੀ ਨਹੀਂ ਬਲਕਿ ਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵਾਤਾਵਰਣ ਨੂੰ ਬੇਹੱਦ ਖਰਾਬ ਕਰ ਦਿੱਤਾ। ਪੰਜਾਬ ਦੇ ਹੀ ਨਹੀਂ ਬਲਕਿ ਦੇਸ਼ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਬਹੁਤ ਸਾਰੇ ਸੂਬਿਆਂ ਦੇ ਵਿੱਚ ਇਸ ਵਾਰ 2 ਦਿਨ ਦੀ ਦੀਵਾਲੀ ਮਨਾਈ ਜਾ ਰਹੀ ਹੈ। ਬਹੁਤ ਲੋਕ 20 ਅਕਤੂਬਰ ਨੂੰ ਯਾਨੀ ਕਿ ਰਾਤ ਦੀਵਾਲੀ ਮਨਾ ਚੁੱਕੇ ਹੈ, ਜਦ ਕਿ ਜ਼ਿਆਦਾਤਰ ਲੋਕ ਅੱਜ 21 ਅਕਤੂਬਰ ਦੀ ਦੀਵਾਲੀ ਮਨਾ ਰਹੇ ਆ। ਪੰਜਾਬ ਤੋਂ ਇਲਾਵਾ ਦੇਸ਼ ਦੇ ਹੋਰ ਸੂਬਿਆਂ ਦੇ ਵਿੱਚ ਕਈ ਦਿਨ ਤੋਂ ਪਟਾਕੇ ਚੱਲ ਰਹੇ ਆ, ਪਰ ਜਿੰਨੇ ਜ਼ੋਰਾਂ ਸ਼ੋਰਾਂ ਦੇ ਨਾਲ, ਜਿੰਨੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਲੋਕਾਂ ਨੇ ਰਾਤ ਪਟਾਕੇ ਚਲਾਏ, ਸ਼ਾਇਦ ਉਸ ਤੋਂ ਵੀ ਵੱਧ ਕੇ ਉਤਸ਼ਾਹ ਦੇ ਨਾਲ ਲੋਕ ਅੱਜ ਮੁੜ ਤੋਂ ਪਟਾਕੇ ਚਲਾਉਣਗੇ। ਹੁਣ ਗੱਲ ਕਰਾਂਗੇ ਕਿ ਰਾਤ 20 ਅਕਤੂਬਰ ਦੀ ਰਾਤ ਨੂੰ ਜਿਨ੍ਹਾਂ ਲੋਕਾਂ ਨੇ ਦੀਵਾਲੀ ਮਨਾਈ, ਜਸ਼ਨ ਮਨਾਏ, ਉਤਸ਼ਾਹ ਦੇ ਨਾਲ ਪਟਾਕੇ ਚਲਾਏ, ਉਸ ਦੇ ਨਾਲ ਸਾਡਾ ਵਾਤਾਵਰਣ ਕਿੰਨਾ ਗੰਧਲਾ ਹੋਇਆ। ਸਾਡੇ ਦੇਸ਼ ਦੇ ਕਈ ਸ਼ਹਿਰਾਂ ਦੀ ਗੱਲ ਕਰਾਂਗੇ, ਕਈ ਇਲਾਕਿਆਂ ਦੀ ਗੱਲ ਕਰਾਂਗੇ ਕਿ ਉਹਨਾਂ ਦੇ ਵਿੱਚ AQI ਕਿੰਨਾ ਹੈ। ਹੁਣ ਕੁਝ ਲੋਕ, ਕੁਝ ਦਰਸ਼ਕ ਸਾਡੇ ਵੀ ਕਹਿੰਦੇ ਕਿ AQ ਕੀ ਹੁੰਦਾ ਹੈ। AQI ਦਾ ਮਤਲਬ Air Quality Index, ਕਿ ਸਾਡੇ ਵਾਤਾਵਰਣ ਦੀ ਸ਼ੁੱਧਤਾ ਕਿੰਨੀ ਹੈ ਤੇ ਸਾਡੇ ਵਾਤਾਵਰਣ ਦਾ ਖਰਾਬੀ ਕਿੰਨੀ ਆ ਚੁੱਕੀ ਹੈ, ਉਹ ਪੂਰੀ ਰਿਪੋਰਟ ਹੈ ਜਿਹੜੀ, ਉਸ ਨੂੰ AQI ਕਿਹਾ ਜਾਂਦਾ। ਸੋ ਇਸ ਵਾਰ ਦੀਵਾਲੀ 2 ਦਿਨ ਮਨਾਏ ਜਾਣ ਦੇ ਨਾਲ ਵਾਤਾਵਰਣ ਹੋਰ ਗੰਧਲਾ ਹੋ ਸਕਦਾ ਹੈ। ਵਾਤਾਵਰਣ ਹਰ ਵਾਰ ਗੰਧਲਾ ਹੁੰਦਾ, ਪਰ ਜਦੋਂ ਕੋਈ ਵੀ ਚੀਜ਼ ਇੱਕ ਦਿਨ ਵਾਤਾਵਰਣ ਗੰਧਲਾ ਕਰਦੀ ਹੈ ਤੇ ਦੂਜੇ ਦਿਨ ਮੁੜ ਫੇਰ ਉਹੀ ਚੀਜ਼ ਰਿਪੀਟ ਹੋਵੇ, ਤਾਂ ਫਿਰ ਵਾਤਾਵਰਣ ਬੇਹੱਦ ਹੀ ਨਹੀਂ ਬਲਕਿ ਉਹਦਾ ਕੋਈ ਨਾਮ ਹੀ ਲੈ ਸਕਦੇ ਕਿ ਜਿੰਨਾ ਗੰਧਲਾ ਸਾਡਾ ਵਾਤਾਵਰਣ ਇਸ ਵਾਰ ਹੋ ਸਕਦਾ। ਸੋ ਸਭ ਤੋਂ ਪਹਿਲਾਂ ਇਹ ਕਿ AQI ਹੈ, ਕਿੰਨੇ AQI ਤੱਕ ਸਾਡਾ ਵਾਤਾਵਰਣ ਸਾਫ਼ ਹੈ, ਕਿੰਨੇ AQI ਤੱਕ ਵਾਤਾਵਰਣ ਠੀਕ ਹੋ ਸਕਦਾ ਹੈ। ਇੱਕ ਆਪਾਂ ਉਹਦੀ ਰਿਪੋਰਟ ਇੱਕ ਵਾਰੀ ਜ਼ਰੂਰ ਤੁਹਾਨੂੰ ਦੱਸਦੇ ਹਾਂ।
ਸੋ ਜਦੋਂ 0 ਤੋਂ 50 ਤੱਕ ਕਿਤੇ ਵੀ AQI ਹੁੰਦਾ ਹੈ, ਏਅਰ ਕੁਆਲਿਟੀ ਇੰਡੈਕਸ, ਕਿਉਂਕਿ ਸਾਡੇ ਪੂਰੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪ੍ਰਦੂਸ਼ਣ ਵਿਭਾਗ ਵੱਲੋਂ, ਹੋਰ ਕਈ ਏਜੰਸੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਟਾਵਰ ਜੋ ਸਾਡਾ ਵਾਤਾਵਰਣ ਦੱਸਦੇ ਆ, ਉਹ ਲਗਾਏ ਗਏ ਆ, ਤਾਂ ਉਹ ਦੱਸਦੇ ਆ ਕਿ ਇਸ ਸਮੇਂ ਇਸ ਇਲਾਕੇ ਦੇ ਵਿੱਚ ਵਾਤਾਵਰਣ ਕਿੰਨਾ ਗੰਧਲਾ। ਸੋ 0 ਤੋਂ 50 ਤੱਕ ਜੇਕਰ AQ ਹੁੰਦਾ ਤਾਂ ਉਹ ਗ੍ਰੀਨ ਦੇ ਵਿੱਚ ਹੁੰਦਾ ਕਿ ਬਹੁਤ ਸਾਫ਼ ਵਾਤਾਵਰਣ ਹੈ, ਜਿੱਥੇ 0 ਤੋਂ 50 ਤੱਕ ਹੋਵੇ। ਜਦੋਂ 51 ਤੋਂ ਲੈ ਕੇ ਇਹ AQI ਹੈ 100 ਤੱਕ ਪਹੁੰਚ ਜਾਂਦਾ ਹੈ, ਤਾਂ ਉੱਥੇ ਯੈਲੋ ਹੋ ਜਾਂਦਾ ਹੈ ਕਿ ਠੀਕ ਹੈ, ਪਰ ਅਲਰਟ ਰਹਿਣ ਦੀ ਲੋੜ ਹੈ। ਉਸ ਤੋਂ ਬਾਅਦ ਜਦੋਂ ਇਹੀ AQI 100 ਤੋਂ 150 ਤੱਕ ਪਹੁੰਚ ਜਾਵੇ, ਤਾਂ ਫਿਰ ਆਮ ਲੋਕਾਂ ਦੇ ਲਈ ਠੀਕ ਹੈ, ਪਰ ਜਿਨ੍ਹਾਂ ਲੋਕਾਂ ਨੂੰ ਸਾਹ, ਦਮਾ ਜਾਂ ਹਾਰਟ ਅਜਿਹੀਆਂ ਕੋਈ ਹੋਰ ਬਿਮਾਰੀਆਂ ਨੇ, ਉਹਨਾਂ ਦੇ ਲਈ ਇਹ ਵਾਤਾਵਰਣ ਠੀਕ ਨਹੀਂ। ਤੇ ਜਦੋਂ ਇਹ AQI 151 ਤੋਂ 200 ਤੱਕ ਪਹੁੰਚ ਜਾਵੇ, ਫਿਰ ਉਸ ਨੂੰ ਰੈੱਡ ਅਲਰਟ ਲਿਆ ਜਾਂਦਾ ਹੈ, ਜਿਸ ਦੇ ਨਾਲ ਹਰ ਇੱਕ ਵਿਅਕਤੀ ਤੇ ਪ੍ਰਭਾਵ ਪਾ ਸਕਦਾ ਹੈ। ਬਚ ਕੇ ਰਹਿਣ ਦੀ ਜ਼ਰੂਰਤ ਹੈ। ਪਰ ਜਦੋਂ ਇਹ AQI 201 ਤੋਂ 250 ਤੱਕ ਪਹੁੰਚ ਜਾਂਦਾ ਹੈ, ਤਾਂ ਫਿਰ ਇਸ ਦਾ ਨੁਕਸਾਨ ਕਿਸੇ ਨੂੰ ਵੀ ਹੋ ਸਕਦਾ ਹੈ। ਤੇ ਜੇਕਰ ਇਹ ਵਾਤਾਵਰਣ 201, 250 ਤੋਂ 300 ਤੱਕ ਪਹੁੰਚ ਜਾਵੇ, ਤਾਂ ਫਿਰ ਇਹਦਾ ਨੁਕਸਾਨ ਹੋਣ ਦਾ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ। ਤੇ ਜਦੋਂ ਇਹ 301 ਤੋਂ ਉੱਪਰ ਹੋ ਜਾਵੇ ਕਿਸੇ ਵੀ ਸਟੇਜ ਤੇ, ਤਾਂ ਫਿਰ ਇਹਦੇ ਲਈ ਲੋਕਾਂ ਨੂੰ ਸਰਕਾਰਾਂ ਵੱਲੋਂ, ਸਿਹਤ ਵਿਭਾਗ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਚੇਤਾਵਨੀਆਂ ਦਿੱਤੀਆਂ ਜਾਂਦੀਆਂ। ਪਰ ਅੱਜ ਆਪਾਂ ਇਹ ਗੱਲ ਸੁਣ ਕੇ ਹੈਰਾਨ ਹੋਵਾਂਗੇ ਕਿ ਸਾਡੇ ਦੇਸ਼ ਦੇ ਵਿੱਚ ਕਈ ਇਲਾਕੇ ਅਜਿਹੇ ਨੇ ਜਿੱਥੇ AQI 900 ਤੋਂ ਪਾਰ ਹੋ ਗਿਆ। ਜਦੋਂ ਆਪਾਂ ਗੱਲ 200, 250, 150 ਦੀ ਕਰਦੇ ਹਾਂ, ਤਾਂ ਜਦੋਂ 900 ਪਾਰ AQI ਹੋ ਜਾਵੇ, ਤਾਂ ਫਿਰ ਉੱਥੇ ਆਪਾਂ ਆਪ ਹੀ ਇਹ ਗੱਲ ਸਾਨੂੰ ਸੋਚਣ ਲਈ ਮਜਬੂਰ ਹੋ ਜਾਂਦਾ ਕਿ ਹੁਣ ਸਾਡਾ ਵਾਤਾਵਰਨ ਇਹਨਾਂ ਪਟਾਕਿਆਂ ਨੇ ਕਿੰਨਾ ਗੰਧਲਾ ਕਰ ਦਿੱਤਾ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਪੰਜਾਬ ਤੋਂ ਸ਼ੁਰੂ ਕਰਾਂਗੇ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਵਾਤਾਵਰਣ ਹੈ, ਅਬੋਹਰ ਦਾ AQI 225, Amritsar ਦਾ 247, ਬਠਿੰਡਾ ਦਾ 280, ਫਰੀਦਕੋਟ ਦਾ 475, ਫਤਿਹਗੜ੍ਹ ਸਾਹਿਬ ਦਾ 234, Ludhiana ਦਾ 237 ਤੇ ਜਦੋਂ ਕਿ ਚੰਡੀਗੜ੍ਹ ਦਾ AQI ਹੈ ਜਿਹੜਾ ਉਹ 175, 170, 80 ਦੇ ਆਸ-ਪਾਸ ਰਹਿ ਗਿਆ। ਪੂਰੇ ਪੰਜਾਬ ਦੇ ਵਿੱਚ 200 ਤੋਂ ਲੈ ਕੇ 250, 300, 400 ਤੱਕ ਜਿਹੜਾ AQI ਹੈ ਬਹੁਤ ਇਲਾਕਿਆਂ ਦੇ ਵਿੱਚ ਹੈ, ਸਿਰਫ ਖਾਸ ਕਰਕੇ ਇਹਨਾਂ ਪਟਾਕਿਆਂ ਨੂੰ ਲੈ ਕੇ। ਦਿੱਲੀ ਦਾ ਓਵਰਆਲ AQI 558। ਜਦੋਂ ਇਲਾਕਿਆਂ ਦੀ ਗੱਲ ਕਰਾਂਗੇ ਤਾਂ ਇਲਾਕਿਆਂ ਦੇ ਵਿੱਚ ਇਹਦਾ ਚਾਣਕਿਆਪੁਰੀ ਦੇ ਵਿੱਚ 979, ਨਰਾਇਣਾ ਪਿੰਡ ਦੇ ਵਿੱਚ 928, ਟਿਗਰੀ ਐਕਸਟੈਂਸ਼ਨ ਦੇ ਵਿੱਚ ਇਹਦੇ 'ਚ 928 ਹੈ, ਨੀਤੀ ਬਾਗ ਦੇ ਵਿੱਚ 768, ਸੋਮੀ ਨਗਰ 'ਚ 741, ਪਾਕਟ ਨਗਰ 'ਚ 769, ਪਟੇਲ ਨਗਰ 'ਚ 618, ਰਣਜੀਤ ਨਗਰ 'ਚ 618, ਪੰਜਾਬੀ ਬਾਗ 'ਚ 519 AQI ਦਰਜ ਕੀਤਾ ਗਿਆ। ਸੋ ਜੇਕਰ ਹੋਰ ਸ਼ਹਿਰਾਂ ਦੀ ਗੱਲ ਕਰੀਏ ਤਾਂ ਅਹਿਮਦਾਬਾਦ 'ਚ 190, ਕਲਕੱਤਾ 'ਚ 160, ਮੁੰਬਈ 'ਚ 175, ਬੈਂਗਲੁਰੂ 'ਚ 78, ਚੇਨਈ 'ਚ 88, ਹੈਦਰਾਬਾਦ 94 ਤੇ ਪੂਨੇ 'ਚ 164। ਇਹਨਾਂ ਇਲਾਕਿਆਂ ਦੇ ਵਿੱਚ AQI ਠੀਕ ਹੈ, ਪਰ ਜਦੋਂ ਗੱਲ ਦਿੱਲੀ ਦੀ ਹੁੰਦੀ ਹੈ, ਦੇਸ਼ ਦੀ ਰਾਸ਼ਟਰੀ ਰਾਜਧਾਨੀ ਦੀ ਹੁੰਦੀ ਹੈ, ਤਾਂ ਉੱਥੇ ਅਕਸਰ ਵਾਤਾਵਰਣ ਗੰਧਲਾ ਰਹਿੰਦਾ। ਫੈਕਟਰੀਆਂ ਬਹੁਤ ਹੈ, ਉਦਯੋਗ ਬਹੁਤ ਨੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ, ਉਹਨਾਂ ਨੂੰ ਲੈ ਕੇ ਵੀ ਇਹ ਜਿਹੜਾ ਸਾਡਾ ਵਾਤਾਵਰਨ ਉਹ ਗੰਧਲਾ ਪਾਇਆ ਜਾਂਦਾ। ਪਰ ਜਦੋਂ ਗੱਲ ਦੀਵਾਲੀ ਦੀ ਰਾਤ ਪਟਾਕਿਆਂ ਦੀ ਆਉਂਦੀ ਹੈ ਤਾਂ ਉਸ ਤੋਂ ਬਾਅਦ ਇਹ AQI ਹੈ ਜਿਹੜਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਪਰ ਇਹ ਸੋਚ ਕੇ ਦੇਖੋ ਕਿ ਜਦੋਂ ਇੱਕ ਦਿਨ ਦੀ ਦੀਵਾਲੀ ਨੇ AQI ਇੰਨੀ ਜ਼ਿਆਦਾ ਉੱਪਰ ਤੱਕ ਪਹੁੰਚਾ ਦਿੱਤਾ ਤੇ ਜਦੋਂ ਅੱਜ ਮੁੜ ਤੋਂ ਦੀਵਾਲੀ ਦਾ ਤਿਉਹਾਰ ਫਿਰ ਮਨਾਇਆ ਜਾਏਗਾ, ਫਿਰ ਪਟਾਕੇ ਚਲਾਏ ਜਾਣਗੇ, ਜਸ਼ਨ ਮਨਾਇਆ ਜਾਏਗਾ, ਫਿਰ AQI ਕਿੱਥੇ ਪਹੁੰਚ ਜਾਵੇਗਾ। ਹੁਣ ਇਸ AQI ਵਧਣ ਦੇ ਨਾਲ ਖਤਰਾ ਕਿੰਨਾ ਹੈ? ਸੋ ਆਪਾਂ ਗੱਲਬਾਤ ਕਰਦੇ ਹਾਂ ਕਿ ਇੱਕ ਡਾਕਟਰ ਜੋ ਮਾਹਿਰ ਨੇ, ਸੋ ਉਹ ਦੱਸ ਰਹੇ ਨੇ ਕਿ ਇਹ AQI ਵਧਣ ਦੇ ਨਾਲ ਨੁਕਸਾਨ ਜਿਹੜਾ ਕਿੰਨਾ ਹੋ ਸਕਦਾ, ਕਿੱਥੇ ਕਿੱਥੇ ਹੋ ਸਕਦਾ। ਸੋ ਇਸ AQI ਵਧਣ ਦੇ ਕਰਕੇ ਜਿਹੜਾ ਨੁਕਸਾਨ ਆ ਸਾਡੀ ਸਿਹਤ ਨੂੰ ਹੁੰਦਾ। ਸੋ ਡਾਕਟਰ ਸੁਮਿਤ ਸਿੰਘ ਜੋ ਮਹਾਮਾਰੀ ਵਿਸ਼ੇਸ਼ਕ ਹੈ, ਉਹਨਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਕੀ ਕਿਹਾ, ਆਓ ਨਜ਼ਰ ਮਾਰਦੇ
ਹਾਂ। ਦੇਖੋ, ਜਿਹੜੇ ਅਸਥਮੈਟਿਕਸ ਹੁੰਦੇ ਨੇ, ਜਿਹਨਾਂ ਨੂੰ ਅਸਥਮਾ ਦੀ ਸ਼ਿਕਾਇਤ ਹੈ, ਜਿਨ੍ਹਾਂ ਨੂੰ ਅਜਿਹੇ ਕੋਈ ਆਪਣਾ ਸਟਿਮੂਲਸ ਦੇ ਨਾਲ ਉਹਨਾਂ ਨੂੰ ਸਾਹ ਦੀ ਦਿੱਕਤ ਆਉਣ ਲੱਗ ਜਾਂਦੀ ਹੈ, ਜਾਂ ਫਿਰ ਜਿਹੜੇ COPD ਦੇ ਰੋਗੀ ਨੇ, ਜਿਨ੍ਹਾਂ ਨੂੰ ਕ੍ਰੋਨਿਕ ਆਬਸਟਰਕਟਿਵ ਪਲਮਨਰੀ ਡਿਜ਼ੀਜ਼ ਕਹਿੰਦੇ ਆ ਕਿ ਫੇਫੜਿਆਂ ਦੀ ਪੁਰਾਣੀ ਦਿੱਕਤ ਰਹਿੰਦੀ ਹੈ, ਉਹਨਾਂ ਜਿਹੜੇ ਸਾਹ ਦੇ ਰੋਗੀਆਂ ਨੂੰ ਆਪਣੇ ਇਨਹੇਲਰ ਨਾਲ ਰੱਖਣੇ ਪੈਂਦੇ ਹਨ, ਉਹਨਾਂ ਨੂੰ ਆਪਣੇ ਨਾਲ ਆਪਣੇ ਕੋਲ ਰੱਖਣੇ ਪੈਂਦੇ ਹਨ ਤਾਂ ਕਿ ਉਹਨਾਂ ਨੂੰ ਕਿਤੇ ਰਸਤੇ ਵਿੱਚ ਕਿਤੇ ਜਾਂਦੇ ਜਾਂ ਕਿਤੇ ਅਚਾਨਕ ਇਨਹੇਲਰ ਦੀ ਲੋੜ ਪੈ ਜਾਵੇ ਤਾਂ ਉਹਨਾਂ ਨੂੰ ਮੌਕੇ ਤੇ ਉਹਨਾਂ ਕੋਲ ਉਪਲਬਧ ਹੋਵੇ। ਦੂਸਰੀ ਚੀਜ਼, ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਦਵਾਈਆਂ ਚੱਲਦੀਆਂ ਹਨ, ਉਹ ਦਵਾਈਆਂ ਆਪਣੇ ਰੈਗੂਲਰ ਲੈਣ। ਹਵਾ ਦੇ ਪ੍ਰਦੂਸ਼ਣ ਦਾ ਵੀ ਫਰਕ ਪੈਂਦਾ ਤੇ ਦੂਸਰਾ ਜਿਹੜਾ ਕਿ ਸਾਊਂਡ ਪੋਲਿਊਸ਼ਨ, ਜਿਹੜੀ ਸਾਊਂਡ ਪੋਲਿਊਸ਼ਨ ਦੇ ਨਾਲ ਵੀ ਸਟ੍ਰੈਸ ਲੈਵਲ ਦਾ ਉਹਨਾਂ ਤੇ ਅਸਰ ਪੈਂਦਾ ਤੇ ਉਸ ਦੇ ਨਾਲ ਵੀ ਉਹਨਾਂ ਦਾ ਬੀਪੀ ਦੇ ਵਿੱਚ ਫਰਕ ਪੈਂਦਾ ਤੇ ਉਹਨਾਂ ਨੂੰ ਦਿੱਕਤਾਂ ਵੱਧ ਜਾਂਦੀਆਂ ਹਨ। ਸੋ ਬਜ਼ੁਰਗਾਂ ਦੇ ਵਿੱਚ ਅਜਿਹੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ। ਸੋ ਅਜਿਹੇ ਸਾਰੇ ਮਰੀਜ਼ਾਂ ਨੂੰ ਆਪਣੀਆਂ ਦਵਾਈਆਂ, ਆਪਣੀ ਡਾਕਟਰੀ ਸਲਾਹ ਪ੍ਰਤੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਆਪਣੇ ਜਿਹੜਾ ਐਕਸਪੋਜ਼ਰ ਹੈ ਬੇਲੋੜਾ, ਕੋਈ ਅਗਰ ਕੋਈ ਜ਼ਰੂਰੀ ਨਹੀਂ ਹੈਗਾ, ਤੁਸੀਂ ਅਵੋਇਡ ਕਰ ਸਕਦੇ ਹੋ, ਤਾਂ ਉਹ ਬਾਹਰ ਜਾਣਾ ਅਵੋਇਡ ਕਰੋ ਜਿੰਨਾ ਦਿਨ ਪੋਲਿਊਸ਼ਨ ਲੈਵਲ ਹਾਈ ਹੈ। ਅੱਜ ਕੱਲ੍ਹ ਨੈਟ ਤੇ ਇਨਫੋਰਮੇਸ਼ਨ ਅਵੇਲੇਬਲ ਆਉਂਦੀ ਹੈ, ਸਾਰੇ ਨਿਊਜ਼ ਚੈਨਲਸ ਵੀ ਚਲਾਉਂਦੇ ਨੇ। ਏਅਰ ਕੁਆਲਿਟੀ ਇੰਡੈਕਸ ਦੇ ਜਿਹੜੇ ਇੰਡੀਕੇਟਰਸ ਨੇ, ਉਹ ਸ਼ੋਅ ਕੀਤੇ ਜਾਂਦੇ ਹਨ ਕਿ ਇਸ ਟਾਈਮ ਤੇ ਅਲਰਟ ਹੈ ਕਿ ਡੇਂਜਰਸ ਹੈ ਜਾਂ ਫਿਰ ਏਅਰ ਕੁਆਲਿਟੀ 250 ਤੋਂ ਵੱਧ ਹੈ, ਤਾਂ ਉਸ ਸਮੇਂ ਬਾਹਰ ਨਾ ਜਾਇਆ ਜਾਵੇ। ਉਹਨਾਂ ਲਈ ਕੁਝ ਸਾਵਧਾਨੀਆਂ ਜ਼ਰੂਰੀ ਹਨ।
ਸੋ ਬਿਲਕੁਲ ਆਪਾਂ ਦੇਖਿਆ ਕਿ ਡਾਕਟਰ ਸੁਮਿਤ ਸਿੰਘ ਨੇ ਇਸ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ, ਪਰ ਇਹ AQI ਅੱਜ ਵੱਧ ਗਿਆ। ਆਉਣ ਵਾਲੇ ਦਿਨਾਂ 'ਚ ਸਾਡਾ ਵਾਤਾਵਰਣ ਹੋਰ ਵੀ ਗੰਧਲਾ ਨਜ਼ਰ ਆ ਸਕਦਾ ਹੈ, ਜਿੰਨੀ ਦੇਰ ਤੱਕ ਬਾਰਿਸ਼ ਨਹੀਂ ਹੁੰਦੀ, ਕਿਉਂਕਿ ਆਪਾਂ ਨੂੰ ਜਦੋਂ ਇਹ ਸਮਾਂ ਆਉਂਦਾ ਹੈ, ਇਹਨਾਂ ਸਮਿਆਂ ਦੇ ਵਿੱਚ ਦੀਵਾਲੀ ਦੇ ਪਟਾਕੇ ਵੀ ਚੱਲਦੇ ਆ ਤੇ ਨਾਲ ਨਾਲ ਜਿਹੜੇ ਝੋਨਾ ਵੱਢਣ ਤੋਂ ਬਾਅਦ ਜਿਹੜੀ ਪਰਾਲੀ ਬਚਦੀ ਆ, ਉਹਨੂੰ ਅੱਗ ਲੱਗਣ ਦੇ ਕੇਸ ਵੀ ਬਹੁਤ ਜ਼ਿਆਦਾ ਹੁੰਦੇ ਆ। ਤਾਂ ਉਹਨਾਂ ਕਰਕੇ ਇੱਕ ਆਪਾਂ ਨੂੰ ਸਮੌਗ ਕਹਿੰਦੇ ਆ, ਜੋ ਸਾਡੇ ਵਾਤਾਵਰਣ ਦੇ ਵਿੱਚ ਗੁਬਾਰ ਧੂੰਏਂ ਦਾ ਜਿਹੜਾ ਪੈਦਾ ਹੁੰਦਾ ਹੈ, ਤਾਂ ਉਸ ਦੇ ਲਈ ਉਸ ਤੋਂ ਬਾਅਦ ਕਾਫੀ ਜਿਹੜਾ ਸਾਡਾ ਵਾਤਾਵਰਣ ਖਰਾਬ ਨਜ਼ਰ ਆਉਂਦਾ ਹੈ। ਸੋ ਬਾਰਿਸ਼ ਤੱਕ ਸਾਨੂੰ ਹੁਣ ਵੇਟ ਕਰਨੀ ਪਏਗੀ, ਉਡੀਕ ਕਰਨੀ ਪਏਗੀ ਕਿ ਕਦੋਂ ਤੱਕ ਬਾਰਿਸ਼ ਹੋਏਗੀ ਤੇ ਵਾਤਾਵਰਣ ਜਿਹੜਾ ਇਹ ਸਾਫ਼ ਹੋਏਗਾ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.